ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਮਹਿਮੂਆਣੇ ਤੋਂ। ਬਾਈ ਦਾ ਦੋਸਤੋ ਖੇਤੀਬਾੜੀ ਦਾ ਕੰਮ ਆ, ਖੇਤੀਬਾੜੀ ਦੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਤਾਜੀ ਸੂਈ ਐਚ ਐਫ ਵੈੜ ਵਿਖਾਉਣੀ ਆ। ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਵੀ ਦੋਸਤੋ ਜੇ ਗੱਲ ਕਰੀਏ ਫਰੀਦਕੋਟ ਹੀ ਪੈ ਜਾਂਦੀ ਆ। ਤੇ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਣੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ, ਵਧੀਆ ਵੀਰੇ।
ਠੀਕ ਆ, ਨਾਂ ਦੱਸ ਦੀ ਬਾਈ ਆਪਣਾ।
ਨਾਂ ਵੀਰੇ ਮੱਖਣ।
ਠੀਕ ਆ, ਮੱਖਣ।
ਹਾਂਜੀ।
ਠੀਕ ਆ ਬਈ, ਇਹ ਆਪਣੇ ਲਿਹਾਜ਼ ਦੇ ਲਿਹਾਜੀ ਦੇ ਘਰੇ ਆ?
ਹਾਂਜੀ ਵੀਰੇ, ਲਿਹਾਜੀ ਦੇ ਘਰੇ ਆ, ਮਹਿਮੂਆਣਾ ਪਿੰਡ ਆ ਵੀਰੇ।
ਠੀਕ ਆ, ਮਹਿਮੂਆਣਾ।
ਮੇਰਾ ਪਿੰਡ ਤਾਂ ਹੈਗਾ ਮਾਨੀ ਵਾਲਾ।
ਠੀਕ ਆ, ਆਪਣਾ ਪਿੰਡ ਮਾਨੀ ਵਾਲਾ ਤੇ ਇਹ ਆਪਣੇ ਲਿਹਾਜੀ ਦੇ ਘਰੇ ਆ।
ਹਾਂਜੀ ਵੀਰੇ। ਹਾਂਜੀ। ਹਾਂਜੀ ਵੀਰੇ।
ਠੀਕ ਆ, ਕਿੰਨਾ ਟਾਈਮ ਹੋ ਗਿਆ ਬਈ ਇਹਨੂੰ ਸੂਈ ਨੂੰ?
ਸੂਈ ਨੂੰ ਹੋ ਗਏ ਵੀਰੇ ਇਹਨੂੰ ਬਾਰਾਂ ਤੇਰਾਂ ਦਿਨ।
ਬਾਰਾਂ ਤੇਰਾਂ ਦਿਨ ਹੋ ਗਏ।
ਹਾਂਜੀ।
ਠੀਕ ਆ, ਕਿੰਨਾ ਦੁੱਧ ਚਵਾ ਦਿਆਂਗੇ ਬਈ?
ਵੀਰੇ ਪੰਦਰਾਂ ਲੀਟਰ ਹਾਜ਼ਰ ਆ।
ਪੰਦਰਾਂ ਲੀਟਰ ਚਵਾ ਦਿਆਂਗੇ ਜਣੀ।
ਹਾਂਜੀ ਵੀਰੇ, ਭਾਵੇਂ ਚਾਰ ਡੰਗ ਅਗਲਾ ਚੋ ਕੇ ਲੈ ਜੇ।
ਠੀਕ, ਸੂਆ ਕਿੰਨਵਾਂ ਸੂਈ ਆ ਬਈ?
ਸੂਆ ਦੂਜਾ ਵੀਰੇ।
ਦੂਜਾ ਸੂਆ ਸੂਈ ਆ।
ਹਾਂਜੀ।
ਠੀਕ ਆ, ਤੇ ਦਿਨਾਂ ਦੀ ਗੱਲ ਕਰੀਏ ਬਈ, ਦਿਨ ਕਿੰਨੇ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਬਾਰਾਂ ਦਿਨ ਵੀਰੇ।
ਬਾਰਾਂ ਦਿਨ ਹੋ ਗਏ।
ਹਾਂਜੀ।
ਠੀਕ ਆ, ਦੂਜਾ ਸੂਆ ਸੂਈ ਆ ਹਨਾ।
ਹਾਂਜੀ।
ਠੀਕ ਆ, ਲਓ ਵੀ ਦੂਜਾ ਸੂਆ ਸੂਈ ਆ। ਲਓ ਵੀ ਫੇਸ ਚੈੱਕ ਕਰ ਸਕਦੇ ਆ, ਬਿਲਕੁਲ ਸਾਫ ਸੁਥਰੀ ਵਹਿੜ ਆ, ਦੂਜਾ ਸੂਆ ਸੂਈ ਆ ਤੇ ਪੰਦਰਾਂ ਲੀਟਰ ਦੁੱਧ ਤੁਸੀਂ ਇੱਥੇ ਚੋ ਕੇ ਲਿਜਾ ਸਕਦੇ ਆ। ਥਣਾਂ ਦਾ ਸਾਈਜ਼ ਵੇਖ ਸਕਦੇ ਆ, ਸੋਹਣੀਆਂ ਨਾੜਾਂ ਠਾਈਆਂ ਹੋਈਆਂ। ਤੇ ਬਾਕੀ ਦੋਸਤੋ ਦਸ ਬਾਰਾਂ ਦਿਨਾਂ ਦੀ ਸੂਈ ਹੋਈ ਆ, ਉਸ ਢੰਗ ਨਾਲ ਦੀ ਜੱਜਮੈਂਟ ਕਰ ਲਓ। ਸ਼ਾਮ ਦਾ ਵੇਲਾ ਜੇ ਗੱਲ ਕਰੀਏ, ਚਵਾਈ ਦਾ ਵੇਲਾ ਹੀ ਆ, ਲਗਭਗ ਪੰਜ ਵੱਜ ਚੁੱਕੇ ਆ, ਉਸ ਢੰਗ ਨਾਲ ਦੀ ਜੱਜਮੈਂਟ ਕਰਿਓ ਜੀ। ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ ਤੇ ਮੋਟਾ ਮੋਟਾ ਥਣ ਆ ਦੋਸਤੋ, ਹੱਥੀ ਚਵਾਈ ਵਾਲਾ, ਸੋਹਣਾ ਕੱਦ ਕਾਠ ਆ ਤੇ ਬੱਚਾ ਦੋਸਤੋ ਆਹਾ ਹੈਗਾ, ਵੇਖ ਸਕਦੇ ਆ, ਜੱਜਮੈਂਟ ਹੋ ਜਾਣੀ ਹੈ। ਲੈ ਵੀ ਮੱਖਣੇ ਦਾ ਗੇੜਾ ਕਢਵਾ ਦਈਏ ਇੱਕ ਨਾ, ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ ਦੋਸਤੋ, ਤੁਰੀ ਜਾਂਦੀ ਤਾਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਹੋ ਜਾਣੀ ਹੈ। ਸਾਫ ਸੁਥਰੀ ਵਹਿੜ ਆ ਦੋਸਤੋ, ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। ਕੋਈ ਟੁੱਟਮਾ ਨਹੀਂ ਤੇ ਕੋਈ ਫੋੜ ਛਾਂਗ ਨਹੀਂ। ਗੱਲ ਕਰੀਏ ਮੋੜ ਲਾਵੇ। ਪਿੰਡ ਹੈਗਾ ਮਹਿਮੂਆਣਾ ਤੇ ਨੰਬਰ ਬਾਈ ਦਾ ਚੱਲ ਆਇਆ ਸਕਰੀਨ ਤੇ। ਦੂਜਾ ਸੂਆ ਸੂਈ ਆ ਤੇ ਪੰਦਰਾਂ ਲੀਟਰ ਦੁੱਧ ਤੁਸੀਂ ਇੱਥੇ ਚੋ ਕੇ ਜਾ ਸਕਦੇ ਆ, ਭਾਵੇਂ ਦੋ ਟਾਈਮ ਚੋ, ਤਿੰਨ ਟਾਈਮ ਚੋ। ਜਿਹੜੇ ਵੀਰ ਨੇ ਦੋਸਤੋ ਪੈਸੇ ਲਾਉਣੇ ਆ, ਤਸੱਲੀ ਕਰਨ ਦਾ ਤੁਹਾਡਾ ਫਰਜ਼ ਆ। ਸੋਹਣਾ ਕੱਦ ਕਾਠ ਆ, ਥਣ ਹਵਾਨੇ ਦੀ ਸਾਫ ਸੁਥਰੀ ਆ, ਬਸ ਓਕੇ ਆ ਬਾਈ। ਤੇ ਰੇਟ ਦੀ ਗੱਲ ਕਰੀਏ ਬਾਈ, ਰੇਟ ਕੀ ਕਰ ਦਿਆਂਗੇ?
ਰੇਟ ਵੀਰੇ ਸਤਵੰਜਾ ਹਜ਼ਾਰ ਰੁਪਈਆ।
ਸਤਵੰਜਾ ਹਜ਼ਾਰ।
ਧਾਰਾ ਮਾਰ ਦਿਓ।
ਧਾਰ ਤੁਹਾਨੂੰ ਮਾਰ ਕੇ ਵਿਖਾ ਦਿੰਦੇ ਆ ਬਾਈਆਂ ਦਾ, ਧਾਰ ਦੀ ਸਾਫ ਸੁਥਰੀ ਆ। ਰੇਟ ਕਿੰਨਾ ਦੱਸਤਾ ਸੀ ਬਾਈ?
ਸਤਵੰਜਾ ਹਜ਼ਾਰ ਵੀਰੇ।
ਸਤਵੰਜਾ ਹਜ਼ਾਰ। ਲਓ ਵੀ ਸਤਵੰਜਾ ਹਜ਼ਾਰ ਰੁਪਏ ਰੇਟ ਆ। ਧਾਰਾਂ ਤੁਹਾਨੂੰ ਵਿਖਾਉਣੇ ਆ, ਕੋਈ ਬੱਚਾ ਨਹੀਂ ਲਾਇਆ ਦੋਸਤੋ ਤੇ ਕੋਈ ਨਿਆਣਾ ਨਹੀਂ ਪਾਇਆ, ਵੇਖ ਸਕਦੇ ਆ, ਪੂਰੀ ਮੋਟੀ ਧਾਰ ਆ ਦੋਸਤੋ। ਲੈ ਵੀ ਦੂਜਿਆਂ ਚੋਂ ਵੀ ਮਾਰਦੀ ਮੱਖਣ। ਲਓ ਬਈ ਬਿਲਕੁਲ ਸਾਫ ਸੁਥਰੀ ਧਾਰ ਆ।
ਠੀਕ ਆ ਬਈ, ਓਕੇ ਆ। ਲਓ ਵੀ, ਨਾੜਾਂ ਇਧਰਲੇ ਪਾਸੇ ਵੀ ਚੰਗੀਆਂ ਠਾਈਆਂ ਹੋਈਆਂ। ਧਾਰ ਦੀ ਗੱਲ ਕਰੀਏ ਨਾ, ਬਹੁਤ ਸੋਹਣੀ ਧਾਰ ਆ ਦੋਸਤੋ। ਤੇ ਜਿਹੜੇ ਵੀਰ ਦੇ ਪਸੰਦ ਹੋਵੇ, ਚਵਾਈ ਤੁਸੀਂ ਇੱਥੇ ਦੋ ਟਾਈਮ ਕਰੋ, ਤਿੰਨ ਟਾਈਮ ਕਰੋ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਚੱਲ ਰਿਹਾ ਸਕਰੀਨ ਤੇ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।